ਪਹਿਲਾਂ ਹੈ ਕਿ ਪੂਰੇ ਸਤਿਗੁਰ ਮਿਹਰ ਜਾਂ ਕੀਤੀ, ਸ਼ਾਦੀ ਦਾ ਦਿਨ ਆਇਆ। ਪੂਰੇ ਸਤਿਗੁਰ ਮਿਹਰ ਜਾਂ ਕੀਤੀ, ਸ਼ਾਦੀ ਦਾ ਦਿਨ ਆਇਆ। ਸਤਿਗੁਰ ਦੇ ਧਨਵਾਸ ਵਾਸਤੇ ਅਖੰਡ ਪਾਠ ਰਖਵਾਇਆ। ਅਖੰਡ ਪਾਠ ਦੇ ਕਮਰੇ ਲਾਗੇ ਟੈਲੀਵਿਜ਼ਨ ਚੱਲੇ, ਸਾਰਾ ਟੱਬਰ ਟੀਵੀ ਅੱਗੇ ਤੇ ਬਾਬਾ ਜੀ ਨੇ ਕੱਲੇ। ਅਖੰਡ ਪਾਠ ਦੇ ਕਮਰੇ ਲਾਗੇ ਟੈਲੀਵਿਜ਼ਨ ਚੱਲੇ, ਸਾਰਾ ਟੱਬਰ ਟੀਵੀ ਅੱਗੇ, ਬਾਬਾ ਜੀ ਨੇ ਕੱਲੇ। ਪਾਠ ਕੋਈ ਵੀ ਸੁਣਦਾ ਨਹੀਂ ਉਹ ਪਾਠੀ ਜਾਵੇ ਪੜ੍ਹਦਾ। ਪਾਠ ਕੋਈ ਵੀ ਸੁਣਦਾ ਨਹੀਂ ਉਹ ਪਾਠੀ ਜਾਵੇ ਪੜ੍ਹਦਾ। ਬੀਬੀ ਆਖੇ ਸਮਾਂ ਨੀ ਮੈਥੋਂ ਤਵੇ ਤੇ ਫੁਲਕਾ ਸੜਦਾ। ਇਹ ਸਾਰੀਆਂ ਹੱਡ ਬੀਤੀਆਂ। ਕਿਸੇ ਨੂੰ ਕਿਹਾ ਸੀ ਮੈਂ ਬੀਬੀ ਜੀ, ਮੈਂ ਬੀਬੀ ਜੀ ਪਾਠ ਸੁਣ ਲਿਆ ਕਰੋ, ਸਹਿਜ ਪਾਠ ਰੱਖੇ ਹੋਏ, ਆਇਆ ਕਰੋ, ਬੈਠੋ ਘੜੀ ਕੋਲ। ਕਹਿੰਦੇ ਸਾਡਾ ਟਾਈਮ ਕਿੱਥੇ ਇੰਨਾ ਹੈਗਾ, ਅਸੀਂ ਤੇ ਪ੍ਰਸ਼ਾਦੇ ਤਿਆਰ ਕਰਨੇ, ਬੜਾ ਕੁਝ ਕਰਨਾ ਹੁੰਦਾ, ਤੁਸੀਂ ਪੜ੍ਹ ਲਿਆ ਕਰੋ, ਸਾਨੂੰ ਆਵਾਜ਼ ਨਾ ਮਾਰਿਆ ਕਰੋ। ਕਹਿੰਦੇ ਬੀਬੀ ਆਖੇ ਸਮਾਂ ਨੀ ਮੈਥੋਂ ਤਵੇ ਤੇ ਫੁਲਕਾ ਸੜਦਾ, ਆਏ ਪਰੌਣੇ ਕੀ ਖਾਣਗੇ ਟੱਬਰ ਵਿਉਂਤਾਂ ਘੜਦਾ। ਪਹਿਰੇ ਉੱਤੇ ਕੋਈ ਨਾ ਬੈਠਾ ਅੰਦਰ ਕੁੱਤਾ ਵੜਦਾ। ਪਹਿਰੇ ਉੱਤੇ ਕੋਈ ਨਾ ਬੈਠਾ ਅੰਦਰ ਕੁੱਤਾ ਵੜਦਾ। ਸ਼ਰਧਾ ਵਾਲੀ ਗੱਲ ਨਾ ਕੋਈ ਗਲ ਪੈ ਢੋਲ ਵਜਾਏ। ਸ਼ਰਧਾ ਵਾਲੀ ਗੱਲ ਨਾ ਕੋਈ ਗਲ ਪੈ ਢੋਲ ਵਜਾਏ। ਕਹਿੰਦੇ ਕਾਰਜ ਆਪੇ ਰਾਸ ਹੋਣਗੇ ਸਤਿਗੁਰ ਘਰ ਜੋ ਆਏ। ਕਾਰਜ ਆਪੇ ਰਾਸ ਹੋਣਗੇ ਸਤਿਗੁਰ ਘਰ ਜੋ ਆਏ। ਕੋਠੇ ਉੱਤੇ ਭੱਜੇ ਫਿਰਦੇ ਗੁਰੂ ਗ੍ਰੰਥ ਜੀ ਥੱਲੇ। ਕੋਠੇ ਉੱਤੇ ਭੱਜੇ ਫਿਰਦੇ ਗੁਰੂ ਗ੍ਰੰਥ ਜੀ ਥੱਲੇ। ਸਾਰਾ ਟੱਬਰ ਟੀਵੀ ਅੱਗੇ ਤੇ ਬਾਬਾ ਜੀ ਨੇ ਕੱਲੇ। ਕਦੇ ਕਦੇ ਕੋਈ ਅੰਦਰ ਆ ਕੇ ਅਗਰਬੱਤੀਆਂ ਲਾਉਂਦੇ। ਕਦੇ ਕਦੇ ਕੋਈ ਅੰਦਰ ਆ ਕੇ ਅਗਰਬੱਤੀਆਂ ਲਾਉਂਦੇ। ਅਗਰਬੱਤੀਆਂ ਲਾ ਕੇ ਜਾਪਣ ਏਦਾਂ ਭੁੱਲ ਬਖਸ਼ਾਉਂਦੇ। ਰੇਲ ਗੱਡੀ ਦੇ ਇੰਜਣ ਵਾਂਗੂ ਬੱਚੇ ਰੌਲਾ ਪਾਉਂਦੇ। ਰੇਲ ਗੱਡੀ ਦੇ ਇੰਜਣ ਵਾਂਗੂ ਬੱਚੇ ਰੌਲਾ ਪਾਉਂਦੇ। ਬੱਚੇ ਰਲ ਮਿਲ ਨੱਚਣ ਟੱਪਣ ਮਾਪੇ ਨਾ ਸਮਝਾਉਂਦੇ। ਰਾਤ ਪਈ ਤਾਂ ਸਾਰੇ ਸੌਂ ਗਏ ਬਾਬਾ ਜੀ ਦੇ ਲਾਗੇ। ਰਾਤ ਪਈ ਤਾਂ ਸਾਰੇ ਸੌਂ ਗਏ ਬਾਬਾ ਜੀ ਦੇ ਲਾਗੇ। ਸ਼ਬਦ ਗੁਰੂ ਤਾਂ ਵਾਜਾਂ ਮਾਰੇ ਕੋਈ ਨਾ ਸੁੱਤਾ ਜਾਗੇ। ਸ਼ਬਦ ਗੁਰੂ ਤਾਂ ਵਾਜਾਂ ਮਾਰੇ ਕੋਈ ਨਾ ਸੁੱਤਾ ਜਾਗੇ। ਏਦਾਂ ਸਾਰੀ ਰਾਤ ਗੁਜ਼ਾਰੀ, ਏਦਾਂ ਸਾਰੀ ਰਾਤ ਗੁਜ਼ਾਰੀ, ਮਸਤੀ ਹੇਠ ਦਵੱਲੇ। ਸਾਰੇ ਸੁੱਤੇ ਕੌਣ ਜਾਗਦਾ ਬਾਬਾ ਜੀ ਨੇ ਕੱਲੇ। ਰੌਲੇ ਰੱਪੇ ਦੇ ਵਿੱਚ ਬੀਤੇ ਏਦਾਂ ਤਿੰਨ ਦਿਹਾੜੇ।
ਰੌਲੇ ਰੱਪੇ ਦੇ ਵਿੱਚ ਬੀਤੇ ਏਦਾਂ ਤਿੰਨ ਦਿਹਾੜੇ, ਹੀਰਾ ਮੋਤੀ ਹੱਥ ਨਾ ਆਇਆ ਭਾਗ ਨੇ ਕਿੰਨੇ ਮਾੜੇ। ਹੀਰਾ ਮੋਤੀ ਹੱਥ ਨਾ ਆਇਆ ਭਾਗ ਨੇ ਕਿੰਨੇ ਮਾੜੇ। ਟੱਬਰ ਵਿੱਚੋਂ ਲਾਈ ਕਿਸੇ ਨੇ ਪਾਠੀ ਉੱਤੇ ਰੋਕ, ਟੱਬਰ ਵਿੱਚੋਂ ਲਾਈ ਕਿਸੇ ਨੇ ਪਾਠੀ ਉੱਤੇ ਰੋਕ। ਫਰੀਦ ਕਬੀਰ ਦੇ ਸਾਨੂੰ ਸੁਣਾਓ, ਫਰੀਦ ਫਰੀਦ ਕਬੀਰ ਦੇ ਲਿਖੇ ਸੁਣਾਓ ਸਾਨੂੰ ਜਰਾ ਸ਼ਲੋਕ। ਅੱਗੇ ਪਾਠੀ ਨੇ ਜਵਾਬ ਦਿੱਤਾ ਕਿ ਪੜ੍ਹਨ ਸੁਣਨ ਦਾ ਵੇਲਾ ਸੀ ਜਦ ਦੁਨੀਆ ਦੇ ਵਿੱਚ ਰੰਗੇ, ਪੜ੍ਹਨ ਸੁਣਨ ਦਾ ਵੇਲਾ ਸੀ ਜਦ ਦੁਨੀਆ ਦੇ ਵਿੱਚ ਰੰਗੇ, ਭੋਗ ਦੀ ਹੁਣ ਤਾਂ ਬਿਲਕੁਲ ਤਿਆਰੀ, ਸ਼ਲੋਕ ਕਦੋਂ ਦੇ ਲੰਘੇ। ਤਾਬਿਆਂ ਦੇ ਵਿੱਚ ਬੈਠਾ ਪਾਠੀ ਕਿਵੇਂ ਸੁਣੇ ਹਾਂ ਘੱਲੇ, ਤਾਬਿਆਂ ਦੇ ਵਿੱਚ ਬੈਠਾ ਪਾਠੀ ਕਿਵੇਂ ਸੁਣੇ ਹਾਂ ਘੱਲੇ। ਜਦੋਂ ਸ਼ਲੋਕ ਮੈਂ ਸੁਣੇ ਸੁਣਾਏ ਉਦੋਂ ਬਾਬਾ ਜੀ ਸੀ ਕੱਲੇ। ਟੱਬਰ ਦੇ ਕੁਝ ਮੈਂਬਰ ਆ ਕੇ ਪਾਠੀ ਨੂੰ ਫਰਮਾਉਂਦੇ, ਟੱਬਰ ਦੇ ਕੁਝ ਮੈਂਬਰ ਆ ਕੇ ਤੇ ਪਾਠੀ ਨੂੰ ਫਰਮਾਉਂਦੇ, ਕਹਿੰਦਾ ਭੋਗ ਨਾਲ ਹੀ ਛੇਤੀ ਪਾਇਓ ਦਾਰ ਜੀ ਨੇ ਨਹਾਉਂਦੇ। ਭੋਗ ਨਾਲ ਹੀ ਛੇਤੀ ਪਾਇਓ ਦਾਰ ਜੀ ਨੇ ਨਹਾਉਂਦੇ। ਨਹਾ ਧੋ ਕੇ ਦਾਰ ਜੀ ਆਏ ਲੈਣ ਗੁਰੂ ਤੋਂ ਮੇਵਾ, ਨਹਾ ਧੋ ਕੇ ਦਾਰ ਜੀ ਆਏ ਲੈਣ ਗੁਰੂ ਤੋਂ ਮੇਵਾ। ਚੌਰ ਸਾਹਿਬ ਦੀ ਸੇਵਾ ਕਰਕੇ ਖੂਬ ਨਿਭਾਈ ਸੇਵਾ, ਚੌਰ ਸਾਹਿਬ ਨੂੰ ਫੜ ਕੇ ਉਹਨਾਂ ਖੂਬ ਨਿਭਾਈ ਸੇਵਾ। ਰਾਗੀ ਸਿੰਘਾਂ ਟੱਬਰ ਇਸ ਦੇ ਸਿਫਤਾਂ ਦੇ ਪੁਲ ਬੰਨੇ, ਰਾਗੀ ਸਿੰਘਾਂ ਟੱਬਰ ਇਸ ਦੇ ਸਿਫਤਾਂ ਦੇ ਪੁਲ ਬੰਨੇ। ਝੂਠ ਨਹੀਂ ਇਹ ਗੁਰਮੁਖ ਪੂਰੇ ਸਾਰਾ ਸ਼ਹਿਰ ਹੀ ਮੰਨੇ, ਝੂਠ ਨਹੀਂ ਇਹ ਗੁਰਮੁਖ ਸਾਰੇ ਸਾਰਾ ਸ਼ਹਿਰ ਹੀ ਮੰਨੇ। ਵਿੱਚ ਪਲਾਂ ਦੇ ਗੁਰਮੁਖ ਪਦਵੀ ਬੰਨ੍ਹ ਦਿੱਤੀ ਏ ਪੱਲੇ, ਵਿੱਚ ਪਲਾਂ ਦੇ ਗੁਰਮੁਖ ਪਦਵੀ ਬੰਨ੍ਹ ਦਿੱਤੀ ਏ ਪੱਲੇ। ਸਾਰਾ ਪਾਠ ਤੇ ਆਪੇ ਸੁਣਿਆ ਬਾਬਾ ਜੀ ਸੀ ਇਕੱਲੇ। ਤੇ ਪੈਲਸ ਦੇ ਵਿੱਚ ਬੁੱਕ ਕਰਾ ਲਏ ਅੱਜ ਦੇ ਲਾਵਾਂ ਫੇਰੇ, ਉਸ ਸਮੇਂ ਦੀ ਗੱਲ ਹੈ। ਪੈਲਸ ਦੇ ਵਿੱਚ ਬੁੱਕ ਕਰਾ ਲਏ ਅੱਜ ਦੇ ਲਾਵਾਂ ਫੇਰੇ। ਸਤਿਗੁਰ ਕਾਜ ਸਵਾਰਨ ਵਾਸਤੇ ਪਹੁੰਚੇ ਹੋਏ ਸਵੇਰੇ ਚਾਰ ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਤ, ਬਾਰਾਂ ਵਜੇ ਤੋਂ ਪਿੱਛੇ ਜਾ ਕੇ ਕਿਤੇ ਬਰਾਤ ਜਾਂ ਆਈ। ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ, ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ। ਸਿਹਰੇ ਲੱਗੇ ਕਲਗੀ ਲੱਗੀ ਜੈ ਮਾਲਾ ਵੀ ਪਾਈ, ਸਿਹਰੇ ਲੱਗੇ ਕਲਗੀ ਲੱਗੀ ਜੈ ਮਾਲਾ ਵੀ ਪਾਈ। ਫਿਲਮੀ ਧੁਨ ਤੇ ਗੂੰਜ ਰਹੀ ਸੀ ਕੰਨ ਪਾੜ ਸ਼ਹਿਨਾਈ, ਫਿਲਮੀ ਧੁਨ ਤੇ ਗੂੰਜ ਰਹੀ ਸੀ ਕੰਨ ਪਾੜ ਸ਼ਹਿਨਾਈ। ਵੇਖੋ ਕਿੰਨਾ ਖਰਚਾ ਕੀਤਾ ਹੋ ਗਈ ਬੱਲੇ ਬੱਲੇ, ਵੇਖੋ ਕਿੰਨਾ ਖਰਚਾ ਕੀਤਾ ਹੋ ਗਈ ਬੱਲੇ ਬੱਲੇ। ਤਾਬਿਆਂ ਵਿੱਚ ਗ੍ਰੰਥੀ ਬੈਠਾ ਜਾਂ ਬਾਬਾ ਜੀ ਇਕੱਲੇ, ਵੱਖ ਵੱਖ ਖਾਣੇ ਖਾ ਕੇ ਕਹਿੰਦੇ ਆਇਆ ਬੜਾ ਸਵਾਦ। ਵੱਖ ਵੱਖ ਖਾਣੇ ਖਾ ਕੇ ਕਹਿੰਦੇ ਆਇਆ ਬੜਾ ਸਵਾਦ। ਜਿਸ ਭੱਠੀ ਤੇ ਮੀਟ ਸੀ ਬਣਿਆ ਉਸੇ ਤੇ ਪ੍ਰਸ਼ਾਦ। ਜਿਸ ਭੱਠੀ ਤੇ ਮੀਟ ਸੀ ਬਣਿਆ ਉਸੇ ਤੇ ਪ੍ਰਸ਼ਾਦ। ਉਹ ਪੈਲਸ ਦੇ ਵਿੱਚ ਪਾਣੀ ਵਾਂਗੂ ਡੁੱਲਦੀ ਫਿਰੇ ਸ਼ਰਾਬ। ਅੰਨ ਪਾਣੀ ਤਾਂ ਥੋੜਾ ਖਾਦਾ, ਕੀਤਾ ਬਹੁਤ ਖਰਾਬ। ਗਾਉਣ ਵਾਲੀ ਨੇ ਗੀਤ ਸੀ ਗਾ ਕੇ ਵਾਹ ਵਾਹ ਰੰਗ ਜਮਾਇਆ। ਗਾਉਣ ਵਾਲੀ ਨੇ ਗੀਤ ਸੀ ਗਾ ਕੇ ਵਾਹ ਵਾਹ ਰੰਗ ਜਮਾਇਆ। ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਹੀਂ ਆਇਆ। ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਾ ਆਇਆ। ਖਾ ਪੀ ਕੇ ਡਿੱਗਦੇ ਏਦਾਂ ਹੁੰਦੇ ਕਮਲੇ ਝੱਲੇ। ਗਾਉਣ ਵਾਲੀ ਨੇ ਰੌਣਕ ਜਿੱਤੀ ਤੇ Baba Ji Ne ਕੱਲੇ। ਗਾਉਣ ਵਾਲੀ ਨੇ ਰੌਣਕ ਜਿੱਤੀ ਤੇ Baba Ji Ne ਕੱਲੇ। ਆਖਰੀ ਬੰਦ ਆ ਸਿੱਖਿਆ ਦਾ ਸੁਚੇਤ ਕਰਨ ਵਾਸਤੇ ਆਪਾਂ ਸਾਰੇ ਇਸ ਪਾਸੇ ਨੂੰ ਤੁਰੀਏ ਕਿ ਦੁਨੀਆ ਦੀ ਵਡਿਆਈ ਪਿੱਛੇ ਕਾਹਤੋਂ ਧਰਮ ਗਵਾਉਣਾ। ਦੁਨੀਆ ਦੀ ਵਡਿਆਈ ਪਿੱਛੇ ਕਾਹਤੋਂ ਧਰਮ ਗਵਾਉਣਾ। ਪੂਰੇ ਗੁਰੂ ਦੀ ਬਾਣੀ ਸੁਣ ਕੇ ਜੀਵਨ ਸਫਲ ਬਣਾਉਣਾ। ਹੀਰੇ ਵਰਗਾ ਜਨਮ ਤੇਰਾ ਫਿਰਨ ਫੇਰ ਹੱਥ ਨਹੀਂ ਆਉਣਾ। ਹੀਰੇ ਵਰਗਾ ਜਨਮ ਤੇਰਾ ਫੇਰ ਹੱਥ ਨਹੀਂ ਆਉਣਾ। ਪੜ੍ਹਨ ਸੁਣਨ ਨੂੰ ਆਏ ਬਾਣੀ ਇਹੋ ਹੀ ਬਚਨ ਕਮਾਉਣਾ। ਪੜ੍ਹਨ ਸੁਣਨ ਨੂੰ ਆਏ ਬਾਣੀ ਇਹੋ ਬਚਨ ਕਮਾਉਣਾ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।